ਪੀਸਾਬ ਵਧੀਆ ਹਦਾਇਤਾਂ ਅਨੁਸਾਰ ਐਸਐਸਪੀ ਸਾਹਿਬ ਮਾਨ ਸਾਹਿਬ ਬਾਗੀਰਤ ਮੀਨਾ ਜੀ ਦੇ ਹੁਕਮ ਅਨੁਸਾਰ ਅੱਜ ਕਸ ਆਪਰੇਸ਼ਨ ਸਾਰੇ ਪੰਜਾਬ ਚ ਕੀਤਾ ਜਾ ਰਿਹਾ ਜਿਹਦੇ ਸਬੰਧ ਵਿੱਚ ਅਸੀਂ ਇੱਥੇ ਆ ਵਸਤੀ ਬਡਲਾਡਾ ਵਿਖੇ ਮੇਰੇ ਨਾਲ ਐਸਐਚਓ ਸਿਟੀ ਆਪਣੇ ਹਰਵਾਰ ਸਿੰਘ ਤੇ ਕੌਰ ਸਿੰਘ ਤੇ ਸੀਆਈ ਨਚਾਰ ਸਰਦਾਰ ਬਲਕੌਰ ਸਿੰਘ ਜੀ ਭਾਈ ਸਾਰਿਆਂ ਤੇ ਕੀਤਾ ਤੇ ਪਹਿਲਾਂ ਵੀ ਇਥੋਂ ਅਸੀਂ ਕਾਫੀ ਬਰਾਮਦਗੀ ਕਰ ਚੁੱਕੇ ਹਾਂ ਐਨਡੀ ਦੀ ਤੇ ਹੋਰ ਸਾਰੇ ਕਿਸੇ ਦੀ ਨਸ਼ਿਆਂ ਦੀ ਇਥੋਂ ਵੇਚ ਕਰਕੇ ਅੱਜ ਕਾਸੋ ਕੀਤਾ ਗਿਆ ਅੱਜ ਵੀ ਕੋਈ ਬੰਦੇ ਰਸਤਾ ਕੀਤੇ ਗਏ ਨੇ ਉਹਨਾਂ ਤੇ ਵੀ ਸ਼ਾਮ ਨੂੰ ਜੋ ਕਾਰਵਾਈ ਹੁਣ ਕਰ ਰਹੇ ਹਾਂ ਕਾਰਵਾਈ ਉਹ ਦਾ ਸ਼ਾਮ ਨੂੰ ਰਿਜ਼ਲਟ ਅਸੀਂ ਤੁਹਾਨੂੰ ਦੱਸ ਦਵਾਂ ਜਿਹੜੇ ਇਸ ਤਰ੍ਹਾਂ ਦੇ ਨਸ਼ੇ ਨਾਲ ਜੁੜੇ ਹੋਏ ਕਾਰੋਬਾਰ ਕਰਦੇ ਉਹਨਾਂ ਦੇ ਵਾਸਤੇ ਕੀ ਹੈ ਤੁਸੀਂ ਉਹਨਾਂ ਨੂੰ ਜਿਹੜੇ ਬੇਲੋਡਤੇ ਨੇ ਉਹਨਾਂ ਦੀ ਦੁਬਾਰਾ ਫੇਰ ਚੈਕਿੰਗ ਕੀਤੀ ਜਾਂਦੀ ਹੈ ਉਹਨਾਂ ਨੂੰ ਰੈਸਟ ਵੀ ਕੀਤਾ ਜਾਂਦਾ ਜੋ ਉਹਨਾਂ ਕੋਲੋਂ ਮਿਲਦਾ ਉਹ ਤੇ ਕਾਰਵਾਈ ਵੀ ਕੀਤੀ ਜਾ ਰਹੀ ਹੈ ਉਹਨਾਂ ਤੇ ਪੱਕਾ ਦਾ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਐਲਾਨ ਕਰ ਚੁੱਕੇ ਜੀ ਲੇਕਿਨ ਫਿਰ ਵੀ ਕੋਈ ਹਸੇ ਸ਼ਰਾਬੀਆਂ ਹਨ ਜਿਹੜੇ ਅੱਜ ਵੀ ਧੰਦਾ ਕਰ ਰਹੇ ਨੇ ਕਿਉਂ ਨਹੀਂ ਕਾਮਜਾਬ ਹੋ ਰਹੀ ਸੁਰੱਖਣਾ ਰੋਕ ਲੇ ਲੋ ਇਹ ਪੁਲਿਸ ਕਾਮਜਾਬਤਾ ਹੋ ਰਹੀ ਆ ਹੋਈ ਹੋਈ ਆ ਤੇ ਜਿਹੜਾ ਇੱਥੇ ਕੋਈ ਪੰਜਾਬ ਚ ਜਾਂ ਇੱਥੇ ਇੱਥੇ ਕੋਈ ਨਸ਼ਾ ਨਹੀਂ ਬਣਦਾ ਨਸ਼ਾ ਕੋਈ ਬਾਹਰੋਂ ਹੀ ਆ ਜਾਂਦਾ ਕੋਈ ਲਿਆਉਂਦਾ ਉਹ ਚੋਰੀ ਸ਼ੋ ਸੋ ਪੇ ਉਹ ਕਰ ਜਾਂਦਾ ਨਹੀਂ ਤਾਂ ਇੱਥੇ ਕੋਈ ਆਮ ਨਹੀਂ ਨਸਾ ਹੈਗਾ ਅੱਜ ਕੋਈ ਇਸ ਤਰ੍ਹਾਂ ਦਾ ਵਿਅਕਤੀ ਮਿਲਿਆ ਹੋਵੇ ਤਾਂ ਫਿਰ ਚੈਕਿੰਗ ਅੱਜ ਮਿਲੇ ਇੱਕ ਦੋ ਉਹਨਾਂ ਨੂੰ ਚੈੱਕ ਕਰ ਰਹੇ ਆ ਆਫਸਰ ਸਾਹਿਬਾਂ ਦੇ ਵਾਹਨ ਵੀ ਤੁਸੀਂ ਕੋਈ ਅੱਜ ਅੱਜ ਵਹੀਕਲ ਵੀ ਇੱਕ ਚੈੱਕ ਕਰ ਰਹੇ ਆ ਸੀਨ ਜਰ ਸਾਹਿਬ ਨੇ ਤੇ ਉਸ ਦੀ ਵੀ ਕਾਗਜ਼ ਪੱਤਰ ਚੈੱਕ ਕਰਕੇ ਉਹਦੇ ਵੀ ਕਾਰਵਾਈ ਕੀਤੀ ਜਾਊਗੀ ਕੀ ਮੈਸੇਜ ਦਿਓਗੇ ਕੋਈ ਅਸਰ ਜਿਹਾ ਸਾਥੀਆਂ ਸਾਣ ਨੂੰ ਕੀ ਕਹੋਗੇ ਵੀ ਮਾਸ਼ਾਅੱਲਾ ਤੰਦਕ ਕਰ ਦਿਆਂਗੇ ਨਸ਼ਾ ਬਸ तकरीबन ਹੌਲੀ ਹੌਲੀ ਟਾਈਮ ਲੱਗਦਾ ਹਰ ਇੱਕ ਚੀਜ਼ ਨੂੰ ਹੁਣ ਖਤਮ ਹੋਈ ਜੋ ਹੋਈ ਪਈ ਹੈ तकरीबन ਸਾਰੀ ਬਹੁਤ ਜ਼ੋਰ ਪਬਲਿਕ ਵੀ ਸਾਥ ਦੇ ਰਹੀ ਹੈ ਹੁਣ ਸਾਰੇ ਸਾਥ ਦੇ ਰਹੇ ਨੇ ਪਹਿਲਾਂ ਨਹੀਂ ਦਿੰਦੇ ਸੀ ਹੁਣ ਸਾਰੇ ਹਰ ਕਿਸੇ ਦੇ ਘਰ ਬਲ ਨੂੰ ਜਦ ਨਸ਼ਾ ਤੁਰਨ ਲੱਗਿਆ ਪਬਲਿਕ ਸਾਥ ਦੇਣ ਲੱਗੀ ਪੁਲਿਸ ਤਾਂ ਬਹੁਤ ਜ਼ਿਆਦਾ ਹਰ ਰੋਜ਼ ਡੇਲੀ ਵੇਜ ਤੇ ਮਿੰਟ ਬਹੁਤ ਜ਼ਿਆਦਾ ਕਰ ਰਹੀ ਹੈ